ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਮੈਂ ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ ਖੜੀ ਹਾਂ। ਤੁਸੀਂ ਇੱਥੇ ਆ ਪੀਣ ਵਾਲੀ ਪਾਣੀ ਦੀਆਂ ਟੰਕੀਆਂ ਤੇ ਸਫਾਈ ਦੇਖ ਸਕਦੇ ਹੋ। ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ। ਸਰਕਾਰ ਦਾ ਐਡਾ ਬੇੜਾ ਗਰਕ ਹੈ, ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਪੜ੍ਹਾਈਆਂ ਕਿੱਥੋਂ ਦੇਣਗੇ? ਮੈਂ ਅਪੀਲ ਕਰਦੀ ਹਾਂ ਮੌਜੂਦਾ ਐਮਐਲਏ, ਮਿਊਨਿਸਪਲ ਕਾਰਪੋਰੇਸ਼ਨ ਵੀ ਤੁਸੀਂ ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਾਜਿੰਦਰਾ ਕਾਲਜ, ਇਸ ਕਾਲਜ ਦਾ ਤੁਸੀਂ ਜਲੂਸ ਕੱਢ ਰੱਖਿਆ ਹੈ। ਤੁਸੀਂ ਕ- ਆਪਦੀਆਂ ਤਾਨਾਸ਼ਾਹੀਆਂ ਤੋਂ ਦੂਰ ਹੋ ਕੇ ਇਸ ਕਾਲਜ ਵਿਜ਼ਿਟ ਕਰੋ। ਆ ਹਾਲ ਦਿਖਾਓ ਇਹਨਾਂ ਨੂੰ, ਇਹ ਪਾਣੀ ਸਟੂਡੈਂਟਸ ਪੀਂਦੇ ਆ, ਦਿਖਾਓ ਇੱਧਰ। ਇਹ ਸਾਰੀ ਟੰਕੀਆਂ ਦਾ ਪਾਣੀ ਅਸੀਂ ਇੱਥੇ ਪੀਣਾ ਹੁੰਦਾ ਹੈ। ਤੁਸੀਂ ਇੱਕ ਦਿਨ ਆਓ ਤੇ ਇੱਥੇ ਆ ਕੇ ਐਮਐਲਏ ਸਾਹਿਬ ਟੰਕੀਆਂ ਦਾ ਪਾਣੀ ਪੀਓ, ਤੁਹਾਨੂੰ ਸਿੱਖਿਆ ਕ੍ਰਾਂਤੀ ਦਿਖਾਈਏ ਅਸੀਂ। ਜਲੂਸ ਕੱਢ ਰੱਖਿਆ ਤੁਸੀਂ ਸਿੱਖਿਆ ਸੰਸਥਾਵਾਂ ਦਾ।
ਮੈਡਮ, ਅੱਜ ਤੁਹਾਡੇ ਕੋਲੇ ਰਜਿੰਦਰਾ ਕਾਲਜ ਦੀਆਂ ਲੜਕੀਆਂ ਆਈਆਂ ਸੀ ਕੁਝ ਪਾਣੀ ਦੇ ਇਸ਼ੂ ਨੂੰ ਲੈ ਕੇ, ਕੀ ਪੂਰਾ ਮੈਟਰ ਹੈਗਾ ਜੀ, ਤੁਹਾਡੀ ਗੱਲ ਹੋਈ ਹੈ?
ਬਹੁਤ ਹੀ ਅੱਜ ਮੰਦਭਾਗੀ ਘਟਨਾ ਹੈ ਜਿਹੜੀ ਬਠਿੰਡੇ ਦੇ ਵਿੱਚ ਇੱਕ ਸਟੂਡੈਂਟ ਲੀਡਰ ਦੇ ਨਾਲ ਆਵਾਜ਼ ਉਠਾਉਣ ਦੇ ਉੱਤੇ, ਸਟੂਡੈਂਟ ਲੀਡਰ, ਸਟੂਡੈਂਟ ਕੀ ਮੰਗ ਰਹੇ ਸੀਗੇ? ਪਾਣੀ ਮੰਗ ਰਹੇ ਸੀਗੇ ਮ- ਰਜਿੰਦਰਾ ਕਾਲਜ ਦੇ ਸਟੂਡੈਂਟ ਕਿ ਪਾਣੀ ਸਾਡਾ, ਟੈਂਕੀਆਂ ਸਾਫ਼ ਨਹੀਂ ਗੀਆਂ, ਇਹਦੇ ਤੇ ਧਿਆਨ ਦਿੱਤਾ ਜਾਵੇ। ਬਾਰ-ਬਾਰ ਕਹਿਣ ਦੇ ਉੱਤੇ ਵੀ ਕਾਲਜ ਦੇ ਮੁਖੀ ਜਿਹੜੇ ਹੈਗੇ ਆ ਮੈਡਮ, ਉਹਨਾਂ ਨੇ ਖਿਆਲ ਨਹੀਂ ਕੀਤਾ ਹੈਗਾ। ਫਿਰ ਜਦੋਂ ਜਵਾਕਾਂ ਨੇ ਵੀਡੀਓ ਬਣਾਈ, ਪਾਇਲ ਅਰੋੜਾ ਨੇ, ਇਹਨਾਂ ਨੇ ਵੀਡੀਓ ਬਣਾਈ, ਉਹ ਵੀਡੀਓ ਹੋ ਗਈ ਵਾਇਰਲ ਪੂਰੇ ਪੰਜਾਬ 'ਚ ਕੀ ਭਾਰਤ 'ਚ। ਜਦੋਂ ਥੂ ਥੂ ਹੋਣੀ ਸ਼ੁਰੂ ਹੋਈ ਤਾਂ ਆਵਾਜ਼ ਚੱਕਣ ਦੇ ਉੱਤੇ, ਸਾਡਾ ਰਾਈਟ ਟੂ ਸਪੀਚ ਹੈ, ਬੋਲਣ ਦਾ ਅਧਿਕਾਰ, ਤੇ ਉਸ ਜਵਾਕ ਨੂੰ, ਉਸ ਲੜਕੀ ਨੂੰ ਨੋਟਿਸ ਦਿੱਤਾ ਗਿਆ ਕਿ ਤੁਸੀਂ ਵੀਡੀਓ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਪਾਈ, ਇਹ ਕਾਲਜ ਦਾ ਅੰਦਰਲਾ ਮਸਲਾ ਸੀ। ਇਹ ਮੈਂ ਕਾਲਜ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਹਾਂ, ਇਹ ਅੰਦਰਲਾ ਮਸਲਾ ਨਹੀਂ ਸੀ, ਇਹ ਜਿਉਣ ਦਾ ਮਸਲਾ ਸੀਗਾ। ਜੇ ਜਵਾਕ ਕਾਲਜ 'ਚ ਪੜ੍ਹਨ ਆਏ ਨੇ ਤਾਂ ਕਾਲਜ ਦੇ ਵਿੱਚ ਸਹੀ ਪਾਣੀ ਮਿਲਣਾ ਉਹਨਾਂ ਨੂੰ, ਸਹੀ ਸੈਨੀਟੇਸ਼ਨ ਹੋਣਾ, ਇਹ ਕਾਲਜ ਦਾ ਹੱਕ- ਹੱਕ ਹੈ। ਕਾਲਜ ਦੀ ਮੁਖੀ ਹੋਣ ਦੇ ਨਾਤੇ ਮੁਖੀ ਦੇ ਮੁਖੀ ਨੂੰ ਵੇਖਣਾ ਚਾਹੀਦਾ, ਬੱਚਿਆਂ ਨੂੰ ਤਾਂ ਉਠਾਉਣਾ ਹੀ ਨਹੀਂ ਚਾਹੀਦਾ ਹੈਗਾ। ਤੇ ਜੇ ਉਹਨਾਂ ਨੇ ਆਵਾਜ਼ ਚੁੱਕੀ, ਰੈਕਟੀਫਿਕੇਸ਼ਨ ਠੀਕ ਕਰਨ ਦੀ ਬਜਾਏ ਤੁਸੀਂ ਜਵਾਕਾਂ ਦੇ ਉੱਤੇ ਹੀ ਨੋਟਿਸ ਦੇ ਕੇ, ਇਹ ਸਰਾਸਰ ਧੱਕੇਸ਼ਾਹੀ ਤੇ ਤਾਨਾਸ਼ਾਹੀ ਹੈ ਔਰ ਮੈਂ ਇਸ ਚੀਜ਼ ਦਾ ਕੜੇ ਸ਼ਬਦਾਂ ਦੇ ਵਿੱਚ ਵਿਰੋਧ ਕਰਦੀ ਹਾਂ ਔਰ ਸਟੂਡੈਂਟਸ ਦੇ ਨਾਲ, ਜਿੱਥੇ ਸਟੂਡੈਂਟਸ ਨੂੰ ਖੜਨਗੇ, ਸਿਸਟਮ ਦੇ ਵਿਰੋਧ ਚ ਲੜਨਗੇ, ਆਪਦੇ ਹੱਕਾਂ ਲਈ ਲੜਨਗੇ। ਇੱਕ ਆਮ ਸਧਾਰਨ ਇੱਕ ਬਠਿੰਡੇ ਦੇ ਨਾਗਰਿਕ ਹੋਣ ਦੇ ਨਾਤੇ ਸਟੂਡੈਂਟਸ ਦੇ ਨਾਲ ਖੜੂੰਗੀ ਤੇ ਉਹਨਾਂ ਦੇ ਹੱਕਾਂ ਦੀ, ਉਹਨਾਂ ਦੀ ਆਵਾਜ਼ ਲਈ, ਉਹਨਾਂ ਦੇ ਨਾਲ ਜੇ ਧੱਕਾ ਹੋਊਗਾ ਤਾਂ ਲੜੂੰਗੀ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਾਇਲ ਅਰੋੜਾ, ਮੈਂ ਸਟੂਡੈਂਟ ਯੂਨੀਅਨ ਦੀ ਪ੍ਰਧਾਨ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ। ਜਿਵੇਂ ਤੁਹਾਨੂੰ ਪਤਾ ਹੈ, ਬੀਤੇ ਦਿਨ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਮੈਂ ਕਾਲਜ ਦੇ ਵਾਟਰ ਟੈਂਕ ਦੀ ਇੱਕ ਵੀਡੀਓ ਬਣਾਈ ਸੀ। ਉਹ ਵਾਟਰ ਟੈਂਕ ਦੀ ਵੀਡੀਓ ਇੰਨੀ ਕੁ ਵਾਇਰਲ ਹੋ ਗਈ ਕਿਉਂਕਿ ਉਹ ਵਾਟਰ ਟੈਂਕ ਦਾ ਇੰਨਾ ਬੁਰਾ ਹਾਲ ਸੀ, ਉਹਦੇ ਵਿੱਚ ਛਿਪਕਲੀਆਂ, ਇਨਸੈਕਟਸ, ਉਹਦੀਆਂ ਮੋਟਰਾਂ ਇੰਨੀਆਂ ਖਰਾਬ ਸੀ ਕਿ ਉਹ ਪਾਣੀ ਪੀਤਾ ਨਹੀਂ ਜਾ ਸਕਦਾ ਸੀਗਾ। ਕਾਲਜ ਮੈਨੇਜਮੈਂਟ ਵੱਲੋਂ ਮੈਨੂੰ ਇੱਕ ਨੋਟਿਸ ਜਾਰੀ ਕਰਿਆ ਗਿਆ ਤੇ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਇਹ ਕਾਲਜ ਦੇ ਨਿਯਮਾਂ ਦੇ ਉਲੰਘ ਮੈਂ ਉਲੰਘਣਾ ਕੀਤੀ ਹੈ, ਵੀ ਸਾਨੂੰ ਇਹ ਪਹਿਲਾਂ ਕਾਲਜ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ। ਮੈਂ ਕਾਲਜ ਪ੍ਰਿੰਸੀਪਲ ਨੇ ਜੋ ਮੈਨੂੰ ਨੋਟਿਸ ਜਾਰੀ ਕਰਿਆ, ਮੈਂ ਕਾਲਜ ਪ੍ਰਿੰਸੀਪਲ ਨੂੰ ਦੱਸਣਾ ਚਾਹੁੰਦੀ ਹਾਂ ਵੀ ਮੈਮ, ਅਸੀਂ ਵਾਟਰ ਟੈਂਕ ਪਿੱਛੇ ਤੁਹਾਡੇ ਆਫਿਸ ਦੇ ਬਾਹਰ ਧਰਨਾ ਵੀ ਦਿੱਤਾ। ਧਰਨਾ ਲਾਉਣ ਤੋਂ ਪਹਿਲਾਂ ਮੈਮ, ਅਸੀਂ ਤੁਹਾਨੂੰ ਵਰਬਲੀ ਦੱਸ ਕੇ ਵੀ ਆਏ। ਇੱਕ ਹਫਤਾ ਕਾਲਜ ਵਿੱਚ ਪਾਣੀ ਨਾ ਹੋਣ ਤੋਂ ਬਾਵਜੂਦ ਅਸੀਂ ਕਾਲਜ ਸਰਵਾਈਵ ਕਰਿਆ, ਮੈਨੇਜਮੈਂਟ ਨਾਲ ਕੋਆਪਰੇਟ ਕਰਿਆ, ਪਰ ਜਦੋਂ ਇੱਕ ਹਫਤੇ ਬਾਅਦ ਵੀ ਕਾਲਜ 'ਚ ਪਾਣੀ ਨਹੀਂ ਆਇਆ ਤਾਂ ਮਜਬੂਰਨ ਸਾਨੂੰ ਵਾਟਰ ਟੈਂਕ ਦੀ ਵੀਡੀਓ ਬਣਾਉਣੀ ਪਈ। ਪਾਣੀ ਇੱਕ ਅਲੱਗ ਮਜਬੂਰੀ ਸੀ, ਪਰ ਜਦੋਂ ਅਸੀਂ ਉੱਥੇ ਜਾ ਕੇ ਹਾਈਜੀਨ ਦੇਖਿਆ ਤਾਂ ਹਾਈਜੀਨ ਵੀ ਬਿਲਕੁਲ ਜ਼ੀਰੋ ਸੀ। ਜਿਹੜੇ ਪਾਣੀ 'ਚ ਛਿਪਕਲੀਆਂ ਤੈਰ ਰਹੀਆਂ ਨੇ, ਵਿਦਿਆਰਥੀ ਉਹ ਪਾਣੀ ਕਿੱਦਾਂ ਪੀ ਸਕਦੇ ਆ? ਜੋ ਮੈਡਮ ਨੇ ਮੇਰੇ ਤੋਂ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਮੰਗਿਆ, ਮੈਂ ਜ਼ਰੂਰ ਦਵਾਂਗੀ। ਮੈਂ ਇਹ ਗੱਲ ਡੀਪੀਆਈ ਨੂੰ ਵੀ ਦੱਸਣਾ ਚਾਹੁੰਦੀ ਹਾਂ ਤੇ ਐਜੂਕੇਸ਼ਨ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਸਿੱਖਿਆ ਕ੍ਰਾਂਤੀ ਦਾ ਪਹਿਲਾ ਮੁਹਿੰਮ ਹੈ ਕਿ ਜਿਹੜਾ ਹਾਈਜੀਨ ਦਾ ਹੈ, ਵਿਦਿਆਰਥੀਆਂ ਦੀ ਜਿਹੜੀ ਸਿਹਤ ਹੈ, ਉਹਦੇ ਨਾਲ ਨਾ ਖਿਲਵਾੜ ਕੀਤਾ ਜਾਵੇ। ਜਿਹੜਾ ਸਾਨੂੰ ਬੋਲਣ ਦਾ ਅਧਿਕਾਰ ਹੈ, ਪ੍ਰੈਸ 'ਚੋਂ ਬੋਲਣ ਦਾ ਹੈ, ਜੋ ਅਸੀਂ ਸੋਸ਼ਲ ਮੀਡੀਆ ਤੇ ਦਿਖਾਉਣਾ ਚਾਹੁੰਦੇ ਹਾਂ ਸੱਚਾਈ, ਇਹ ਵਿਦਿਆਰਥੀਆਂ ਨੂੰ ਤੁਸੀਂ ਨੋਟਿਸ ਦੇ ਕੇ ਦਬਾ ਨਹੀਂ ਸਕਦੇ। ਅਸੀਂ ਅੱਜ ਇੱਕ ਹੋਰ ਵੀਡੀਓ ਤਿਆਰ ਕਰੀ ਹੈ ਤੇ ਜਦੋਂ ਤੱਕ ਕਾਲਜ ਮੈਨੇਜਮੈਂਟ ਸਹੀ ਨਹੀਂ ਹੋ ਜਾਂਦੀ, ਕਾਲਜ ਦਾ ਜਿਹੜਾ ਇਨਫਰਾਸਟ੍ਰਕਚਰ ਨਹੀਂ ਸਹੀ ਹੁੰਦਾ, ਉਦੋਂ ਤੱਕ ਇਹ ਵਿਦਿਆਰਥੀ ਯੂਨੀਅਨ ਲਗਾਤਾਰ ਵੀਡੀਓ ਪਾਉਂਦੀ ਰਹੂਗੀ। ਧੰਨਵਾਦ।
ਹਾਂਜੀ, ਕੀ ਨਾਮ ਹੈ ਤੇ ਕਾਲਜ ਕੀ ਪੋਸਟ ਹੈ ਤੁਹਾਡੀ?
ਹਾਂਜੀ, ਮੈਂ ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਹੈ, ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਕਾਲਜ ਦੀ, ਉਹ ਅਹ, ਕੌਣ ਆ ਵਿਦਿਆਰਥੀ ਤੇ ਕਹਿ ਰਹੇ ਪਾਣੀ ਨੂੰ ਦੋਸ਼ ਲਾ ਰਹੇ ਵੀ ਪਾਣੀ ਜਿਹੜਾ ਠੀਕ?
ਹਾਂਜੀ, ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ। ਉਹਨਾਂ ਨੇ ਇੱਕ ਦਿਨ ਵੀਡੀਓ ਵੀਡੀਓ ਪਾਤੀ ਹੋਈ ਹੈ, ਪਰ ਇਹੋ ਜਿਹੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ ਤਿੰਨ ਆਰਓ ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ ਆਰਓ ਚੱਲ ਰਹੇ ਨੇ। ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸ- ਸਾਰੇ ਪਾਣੀ ਪੀਂਦੇ ਨੇ। ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ, ਮੁਰੰਮਤ ਵੀ ਕਰਵਾਈ ਜਾਂਦੀ ਹੈ। ਅ, ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰਓ ਦੀ ਮੋਟਰ ਸੜ ਗਈ, ਉਹਨੂੰ ਅਚਾਨਕ ਰਿਪੇਅਰ ਕਰਾਉਣਾ ਪੈ ਗਿਆ, ਤਾਂ ਉਸ ਕਰਕੇ ਉਹ ਥੋੜਾ ਜਿਹਾ ਅ, ਸੀਗਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਆਰਓ ਸਿਸਟਮ ਜਿਹੜੇ ਹੈਗੇ ਠੀਕ ਚੱਲ ਰਹੇ ਨੇ ਹੁਣ। ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇਦਾਂ ਦੀ। ਹਾਂਜੀ।
ਕੀ ਕਾਰਨ ਸਮਝਦੇ ਹੋ ਫਿਰ ਉਹ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨ ਦੇ ਕੀ ਕਾਰਨ ਮੰਨਦੇ ਹੋ ਉਹਦੇ ਵਿੱਚ?
ਦੇਖੋ ਜੀ, ਹੁਣ ਵਿਦਿਆਰਥੀ ਨੇ ਉਹ ਉਸ ਦਿਨ ਉਹ ਜਦੋਂ ਰਿਪੇਅਰ ਕਰਾਈ, ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ, ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ, ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ, ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪੀਂਦੇ।
ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਇਸ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਇਸ ਤਰ੍ਹਾਂ
ਨਹੀਂ ਨਹੀਂ, ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਅਹ, ਖ- ਅਹ, ਪਾ- ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀਆਂ ਨੂੰ ਜਾਂ ਸਫਾਈ ਨਹੀਂ ਹੈਗੀ, ਤਾਂ ਐਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ।
ਕਿ ਕਿੰਨੇ ਆਰਓ ਲੱਗੇ ਨੇਗੇ ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓ?
ਸਾਡੇ ਤਿੰਨ ਆਰਓ ਲੱਗੇ ਹੋਏ ਨੇ ਤੇ ਇਹਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਜਿੱਥੋਂ ਵੀਡੀਓ ਵਾਇਰਲ ਕੀਤੀ ਹੈ, ਉਹ ਪਾਣੀ ਸਾਫ਼ ਹੈਗਾ ਜਿਹੜਾ?
ਹਾਂਜੀ ਹਾਂਜੀ, ਪੂਰਾ ਸਾਫ਼ ਹੈ ਪਾਣੀ।
ਉਹ ਕਰਵਾ ਲਈ ਹੁਣ ਮੋਟਰ?
ਹਾਂਜੀ ਹਾਂਜੀ, ਉਹ ਮੁਰੰਮਤ ਕਰਵਾਉਂਦੇ ਨੇ ਅਸੀਂ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ, ਤਾਂ ਗਰਮੀ ਵੀ ਬੜੀ ਪੈ ਰਹੀ ਹੈ, ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ, ਤਾਂ ਉਹ ਅਹ, ਮੈਂ ਕਾਲਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੁਝ ਸਹੀ ਹੋਏ, ਸਾਰੀਆਂ ਮੋਟਰ ਵਗੈਰਾ ਸਭ ਕੁਝ, ਤਾਂ ਉਹ ਐਸੀ ਕੋਈ ਗੱਲ ਨਹੀਂ ਹੈ ਕਾਲਜ ਦੇ ਵਿੱਚ।
ਕੀ ਲੱਗਦਾ ਨਹੀਂਗਾ ਮੈਨੇਜਮੈਂਟ ਨੂੰ ਪਹਿਲਾਂ ਦੇਖਣਾ ਚਾਹੀਦਾ ਹੈਗਾ ਵੀ ਉਸ ਤੋਂ ਬਾਅਦ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਲੜਕੀ ਨੂੰ?
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ, ਉਹਨੂੰ ਪ- ਪ- ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ, ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
ਕਾਲਜ ਕਿਹੜਾ ਜੀ?
ਸਰਕਾਰੀ ਰਜਿੰਦਰਾ ਕਾਲਜ।
ਠੀਕ।
ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਮੈਂ ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ ਖੜੀ ਹਾਂ। ਤੁਸੀਂ ਇੱਥੇ ਆ ਪੀਣ ਵਾਲੀ ਪਾਣੀ ਦੀਆਂ ਟੰਕੀਆਂ ਤੇ ਸਫਾਈ ਦੇਖ ਸਕਦੇ ਹੋ। ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ। ਸਰਕਾਰ ਦਾ ਐਡਾ ਬੇੜਾ ਗਰਕ ਹੈ, ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਪੜ੍ਹਾਈਆਂ ਕਿੱਥੋਂ ਦੇਣਗੇ? ਮੈਂ ਅਪੀਲ ਕਰਦੀ ਹਾਂ ਮੌਜੂਦਾ ਐਮਐਲਏ, ਮਿਊਨਿਸਪਲ ਕਾਰਪੋਰੇਸ਼ਨ ਵੀ ਤੁਸੀਂ ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਜਿੰਦਰਾ ਕਾਲਜ, ਇਸ ਕਾਲਜ ਦਾ ਤੁਸੀਂ ਜਲੂਸ ਕੱਢ ਰੱਖਿਆ ਹੈ। ਤੁਸੀਂ ਕ- ਆਪਦੀਆਂ ਤਾਨਾਸ਼ਾਹੀਆਂ ਤੋਂ ਦੂਰ ਹੋ ਕੇ ਇਸ ਕਾਲਜ ਵਿਜ਼ਿਟ ਕਰੋ। ਆ ਹਾਲ ਦਿਖਾਓ ਇਹਨਾਂ ਨੂੰ, ਇਹ ਪਾਣੀ ਸਟੂਡੈਂਟਸ ਪੀਂਦੇ ਆ, ਦਿਖਾਓ ਇੱਧਰ। ਇਹ ਸਾਰੀ ਟੰਕੀਆਂ ਦਾ ਪਾਣੀ ਅਸੀਂ ਇੱਥੇ ਪੀਣਾ ਹੁੰਦਾ ਹੈ। ਤੁਸੀਂ ਇੱਕ ਦਿਨ ਆਓ ਤੇ ਇੱਥੇ ਆ ਕੇ ਐਮਐਲਏ ਸਾਹਿਬ ਟੰਕੀਆਂ ਦਾ ਪਾਣੀ ਪੀਓ, ਤੁਹਾਨੂੰ ਸਿੱਖਿਆ ਕ੍ਰਾਂਤੀ ਦਿਖਾਈਏ ਅਸੀਂ। ਜਲੂਸ ਵੱਢ ਰੱਖਿਆ ਤੁਸੀਂ ਸਿੱਖਿਆ ਸੰਸਥਾਵਾਂ ਦਾ।